ਸੰਗਤ ਜੀ, ਅੱਜ ਅਸੀਂ ਦਰਸ਼ਨ ਕਰਾਵਾਂਗੇ ਗੁਰਦੁਆਰਾ ਗੰਗਸਰ ਸਾਹਿਬ ਕਰਤਾਰਪੁਰ ਜਲੰਧਰ। ਇਹ ਅਸਥਾਨ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਅਤੇ ਧੰਨ ਧੰਨ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਯਾਦ ਵਿੱਚ ਹੈ। ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਇਸ ਨਗਰ ਦਾ ਵਿਕਾਸ ਕੀਤਾ ਸੀ। ਇੱਥੇ ਪਾਣੀ ਦੀ ਘਾਟ ਕਾਰਨ ਗੁਰੂ ਜੀ ਨੇ 1599 ਵਿੱਚ ਇੱਕ ਖੂਹ ਪੁੱਟਿਆ ਸੀ। ਗੁਰੂ ਜੀ ਨੇ ਖੂਹ ਵਿੱਚੋਂ ਭਾਈ ਵਿਸਾਖੀ ਰਾਮ ਦਾ ਇੱਕ ਗੜਵਾ ਕੱਢਿਆ ਸੀ, ਜੋ ਗੰਗਾ ਨਦੀ ਵਿੱਚ ਡਿੱਗਿਆ ਸੀ। ਗੁਰੂ ਜੀ ਨੇ ਲੋਕਾਂ ਦੇ ਮਨਾਂ ਵਿੱਚੋਂ ਗੰਗਾ ਨਦੀ ਵਿੱਚ ਇਸ਼ਨਾਨ ਕਰਨ ਦਾ ਵਹਿਮ ਦੂਰ ਕਰ ਦਿੱਤਾ। ਇਸ ਲਈ ਖੂਹ ਅਤੇ ਗੁਰਦੁਆਰਾ ਸਾਹਿਬ ਦਾ ਨਾਮ ਗੰਗਸਰ ਰੱਖਿਆ ਗਿਆ। ਗੁਰੂ ਜੀ ਨੇ ਇਸ ਖੂਹ ਨੂੰ ਇਹ ਕਹਿ ਕੇ ਬਖਸ਼ਿਸ਼ ਕੀਤੀ, ਸਾਕਰ ਗੰਗ ਇਹ ਨਾਮ ਧਾਰਿਓ, ਗੰਗਾ ਤੇ ਹਮ ਅਧਿਕ ਲਿਖਾਇਓ, ਜੋ ਬਾਂਛਾ ਕਰ ਇਥੇ ਆਵੇ, ਮਨ ਬੰਛਤ ਵਰ ਸਕ ਹੀ ਪਾਵੇ। ਭਾਵ ਮੈਂ ਇਸ ਖੂਹ ਦਾ ਨਾਮ ਗੰਗਸਰ ਰੱਖਿਆ ਹੈ, ਜੋ ਨਦੀ ਤੇ ਇਸ਼ਨਾਨ ਕਰਨ ਦੇ ਸਮਾਨ ਲਾਭ ਦੇਵੇਗਾ। ਜੋ ਕੋਈ ਇੱਛਾ ਲੈ ਕੇ ਆਵੇਗਾ, ਇੱਛਾ ਪੂਰੀ